ਉਧਰ ਜਲੰਧਰ ਦੇ ਸਭ ਤੋਂ ਨਾਮਵਰ ਕਾਰੋਬਾਰੀ ਕੁੰਦਨ ਸਾਈਕਲਸ ਦੇ ਗੋਦਾਮ ਦੇ ਵਿੱਚ ਅੱਜ ਕਰੀਬ ਛੇ ਵਜੇ ਅੱਗ ਲੱਗੀ ਹੈ। ਘਟਨਾ ਦੇ ਵਿੱਚ ਕੁੰਦਨ ਸਾਈਕਲ ਦੇ ਮਾਲਕ ਦਾ ਲੱਖਾਂ ਦਾ ਨੁਕਸਾਨ ਹੋਇਆ ਹੈ। ਘਟਨਾ ਜਲੰਧਰ ਦੇ ਸਭ ਤੋਂ ਵਿਅਸਤ ਬਾਜ਼ਾਰ ਰੇਲਵੇ ਰੋਡ ਦੇ ਉੱਤੇ ਵਾਪਰੀ ਹੈ। ਘਟਨਾ ਤੋਂ ਬਾਅਦ ਦੋ ਘੰਟੇ ਦੀ ਮੁਸ਼ੱਕਤ ਤੋਂ ਬਾਅਦ ਫਾਇਰ ਬ੍ਰਿਗੇਡ ਦੀਆਂ ਟੀਮਾਂ ਦੇ ਵੱਲੋਂ ਅੱਗ ਤੇ ਕਾਬੂ ਪਾਇਆ ਗਿਆ। ਗੋਦਾਮ ਦੇ ਵਿੱਚ ਅੱਗ ਕਿਵੇਂ ਲੱਗੀ, ਫਿਲਹਾਲ ਇਸ ਦਾ ਕੁਝ ਵੀ ਪਤਾ ਨਹੀਂ ਚੱਲ ਪਾਇਆ। ਫਾਇਰ ਬ੍ਰਿਗੇਡ ਦੇ ਅਧਿਕਾਰੀ ਨੇ ਇਸ ਮਾਮਲੇ ਦੀ ਰਿਪੋਰਟ ਬਣਾ ਕੇ ਉੱਚ ਅਧਿਕਾਰੀਆਂ ਨੂੰ ਭੇਜਣ ਦੇ ਲਈ ਗੱਲ ਕਹੀ ਹੈ। ਗੋਦਾਮ ਦੇ ਵਿੱਚ ਪਏ ਮਹਿੰਗੇ ਸਾਈਕਲ ਜਲ ਕੇ ਰਾਖ ਹੋ ਚੁੱਕੇ ਨੇ। ਮਿਲੀ ਜਾਣਕਾਰੀ ਦੇ ਅਨੁਸਾਰ ਅੱਗ ਦੇ ਬਾਰੇ ਸਵੇਰੇ ਸਭ ਤੋਂ ਪਹਿਲਾਂ ਕਿਸੇ ਸਫਾਈ ਕਰਮਚਾਰੀ ਨੂੰ ਪਤਾ ਚੱਲਦਾ, ਉਸ ਦੇ ਵੱਲੋਂ ਜਾਣਕਾਰੀ ਤੁਰੰਤ ਮਾਲਕਾਂ ਨੂੰ ਦਿੱਤੀ ਜਾਂਦੀ ਹੈ ਤੇ ਪੀੜਤ ਜਦੋਂ ਆਪਣੇ ਗੋਦਾਮ ਦੇ ਵਿੱਚ ਆ ਕੇ ਦੇਖਦੇ ਨੇ ਤਾਂ ਗੋਦਾਮ ਦੇ ਵਿੱਚ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸਨ। ਇਹ ਕਾਫੀ ਭਿਆਨਕ ਅੱਗ ਸੀ, ਜਿਸ ਦੇ ਵਿੱਚ ਲੱਖਾਂ ਦਾ ਸਮਾਨ ਸੜ ਕੇ ਸੁਆਹ ਹੋ ਗਿਆ। ਬਿਊਰੋ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana live.
ਤੁਹਾਡਾ?
ਮੇਰਾ ਨਾਮ ਸੁਸ਼ੀਲ ਸਾਗਰ ਹੈ।
ਸਰ, ਕੀ ਗੱਲ ਹੋ ਗਈ?
ਸਾਢੇ ਛੇ, ਸਵਾ ਕੁ ਛੇ ਵਜੇ ਫੋਨ ਆਇਆ ਸਾਨੂੰ ਇੱਥੇ ਪਬਲਿਕ ਦਾ ਮਾਰਕੀਟ ਚੋਂ ਵੀ ਤੁਹਾਡੀ ਦੁਕਾਨ 'ਤੇ ਅੱਗ ਲੱਗੀ ਹੈ, ਧੂੰਆਂ ਨਿਕਲ ਰਿਹਾ। ਅਤੇ ਅਸੀਂ ਰਹਿੰਦੇ ਹਾਂ ਇਹ ਸਿਆਲਕੋਟੀ ਰੋਡ 'ਤੇ। ਅੱਧਾ ਘੰਟਾ ਲੱਗ ਗਿਆ ਆਉਂਦੇ ਆਉਂਦੇ ਤੇ ਫਾਇਰ ਬ੍ਰਿਗੇਡ ਬਕਾਇਦਾ ਪਹੁੰਚੀ ਹੋਈਆਂ ਸੀ ਦੋ ਗੱਡੀਆਂ ਅਤੇ ਅੱਗ ਬੁਝਾਉਣ ਲੱਗੇ ਹਾਂ ਜੀ। ਸ਼ਟਰ ਬੰਦ ਸੀਗੇ, ਚਾਬੀਆਂ ਹਾਲੇ ਆਈਆਂ ਨਹੀਂ ਸੀ। ਟਰਾਈ ਤਾਂ ਉਹਨਾਂ ਨੇ ਵਿਚਾਰਿਆਂ ਨੇ ਬਹੁਤ ਕੋਸ਼ਿਸ਼ ਕੀਤੀ ਕਿ ਕੰਟਰੋਲ ਕੀਤਾ ਜਾਵੇ, ਲੇਕਿਨ ਅੱਗ ਕੰਟਰੋਲ 'ਚ ਨਹੀਂ ਆਈ।
ਕੋਈ ਅੱਗ ਲੱਗਣ ਦਾ ਕਾਰਨ ਪਤਾ ਲੱਗਾ?
ਦੇਖੋ, ਹਾਲੇ ਤੱਕ ਤਾਂ ਕੋਈ ਸਮਝ ਨਹੀਂ ਲੱਗਦੀ। ਸ਼ਾਰਟ ਸਰਕਟ ਤਾਂ ਲੱਗਦਾ ਨਹੀਂ, ਜਾਂ ਮੈਂ ਇਹੀ ਆ ਵੀ ਉੱਪਰ ਦੀ ਕੋਈ ਕਿਸੇ ਨੇ ਛੱਤ ਪਾੜ ਕੇ ਜਾਂ ਤਾਂ ਅੰਦਰ ਤੋਂ ਵੜਿਆ ਤੇ ਮੈਚ ਸਟਿਕ ਚਲਾਈ, ਉਹਨਾਂ ਅੱਗ ਪੈ ਗਈ।
ਕਿੰਨਾ ਕੁ ਨੁਕਸਾਨ ਹੋ ਗਿਆ ਸਰ?
ਤੁਹਾਡੇ ਸਾਹਮਣੇ ਆ ਸਰ, ਟੋਟਲ ਲਾਸ ਆ, ਤੁਸੀਂ ਫੋਟੋ ਲਿੱਤੀ ਹੋਣੀ ਹੈ।
ਸਾਨੂੰ ਸਾਢੇ ਛੇ ਵਜੇ ਦੇ ਕਰੀਬ ਕਾਲ ਆਈ ਵੀ ਭਗਤ ਸਿੰਘ ਚੌਂਕ ਸਾਈਕਲਾਂ ਦੀ ਦੁਕਾਨ ਉੱਥੇ ਅੱਗ ਲੱਗੀ। ਆ ਕੇ ਮੌਕੇ ਤੇ ਦੇਖਿਆ ਤਾਂ ਅੱਗ ਬਹੁਤ ਜ਼ਿਆਦਾ ਸੀ।
ਸਰ, ਕਿੰਨੀਆਂ ਕੁ ਗੱਡੀਆਂ ਆ ਗਈਆਂ?
ਗੱਡੀਆਂ ਤੇ ਪੰਦਰਾਂ ਵੀਹ ਲੱਗ ਚੁੱਕੀਆਂ, ਹੁਣ ਅੱਗ ਤੇ ਤਕਰੀਬਨ ਕਾਬੂ ਪਾ ਲਿਆ।
ਕੋਈ ਨੁਕਸਾਨ ਕੋਈ?
ਨੁਕਸਾਨ ਤਾਂ ਜੋ ਇਹਨਾਂ ਦੇ ਟਾਇਰ ਵਗੈਰਾ, ਸਾਈਕਲ ਵਗੈਰਾ ਜਲ ਗਏ। ਜਾਨੀ ਨੁਕਸਾਨ ਤਾਂ ਕਿਸੇ ਦਾ ਨਹੀਂ ਹੋਇਆ, ਮਾਲੀ ਨੁਕਸਾਨ ਤਾਂ ਇਹਨਾਂ ਦਾ ਕਾਫੀ ਹੋਇਆ।